ਜੈ ਸ਼੍ਰੀ ਰਾਮ ਜੀ। ਅੱਜ ਗਿਆਨ ਸਾਗਰ ਪੀਰ ਮੰਦਰ ਚੈਰੀਟੇਬਲ ਟਰਸਟ ਭੋਲਾ ਬਾਬਾ ਜੀ ਦੇ ਆਸ਼ੀਰਵਾਦ ਨਾਲ ਅੱਜ ਦਸ ਰੁਪਏ ਵਿੱਚ ਭਰ ਪੇਟ ਖਾਣਾ, ਜਿਹੜੀ ਆਪਕੀ ਆਪਣੀ ਰਸੋਈ ਦੀ ਸ਼ੁਰੂਆਤ ਕੀਤੀ ਗਈ ਹੈ ਜੀ। ਔਰ ਮਾਂ ਅੰਨਪੂਰਨਾ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਅਸੀਂ ਮਾਂ ਅੰਨਪੂਰਨਾ ਨੂੰ ਅਰਦਾਸ ਕਰਦੇ ਵੀ ਇਹ ਸੇਵਾ ਜਿਹੜੀ ਹੈ ਅੱਜ ਸ਼ੁਰੂ ਕਰਾਈ ਹੈ ਤੂੰ ਆਪ, ਇਹ ਹਮੇਸ਼ਾ ਹੀ ਚੱਲਦੀ ਰਹੇ ਔਰ ਅਸੀਂ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ ਜੀ। ਅੱਜ ਸਮੂਹ ਪੱਤਰਕਾਰ ਭਾਈਚਾਰਾ, ਅ, ਧਾਰਮਿਕ ਸੰਸਥਾਵਾਂ ਨੇ ਸ਼ਮੂਲੀਅਤ ਕੀਤੀ ਇਸ ਇਸ ਵਿੱਚ ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ, ਜਿਵੇਂ ਨਵ ਭਾਰਤ ਕਲਾ ਮੰਚ, ਗਊ ਸੁਰੱਖਿਆ ਸੇਵਾ ਦਲ, ਪੰਜਾਬ ਮਹਾਵੀਰ ਦਲ, ਮਾਂ ਵੈਸ਼ਨੋ ਭਜਨ ਮੰਡਲੀ, ਜਲ ਸੇਵਾ ਦਲ, ਚਰਨ ਪਾਦੁਕਾ, ਤਕਰੀਬਨ ਸਾਰੀਆਂ ਹੀ ਸੰਸਥਾਵਾਂ ਨੇ ਅੱਜ ਹਿੱਸਾ ਲਿਆ। ਸਭ ਨੇ ਪੂਰਨ ਸਹਿਯੋਗ, ਪਹਿਲੀ ਪਹਿਲਾਂ ਵੀ ਰਾਮਪੁਰਾ ਫੂਲ ਸ਼ਹਿਰ ਵਾਸੀਆਂ ਦਾ ਸਾਨੂੰ ਸਹਿਯੋਗ ਮਿਲਦਾ ਰਿਹਾ ਹੈ। ਔਰ ਗਿਆਨ ਸਾਗਰ ਪੀਰ ਮੰਦਿਰ ਚੈਰੀਟੇਬਲ ਟਰਸਟ ਨਾਲ ਜਿੰਨੇ ਵੀ ਪ੍ਰੇਮੀ ਜੁੜੇ ਹੋਏ ਨੇ ਦੇਸ਼ ਵਿਦੇਸ਼ ਵਿੱਚੋਂ, ਪੂਰੇ ਸਟੇਟਾਂ ਵਿੱਚੋਂ, ਪੰਜਾਬ ਦੇ ਵਿੱਚੋਂ, ਉਹਨਾਂ ਦਾ ਵੀ ਹਮੇਸ਼ਾ ਸਹਿਯੋਗ ਮਿਲਦਾ ਰਿਹਾ ਹੈ। ਔਰ ਆਸ ਕਰਦੇ ਹਾਂ ਸਾਨੂੰ ਇਹਨਾਂ ਦੀ ਹਮੇਸ਼ਾ ਮਾਂ ਭਗਵਤੀ ਦੀ ਕਿਰਪਾ ਨਾਲ ਇਹ ਰਸੋਈ ਹਮੇਸ਼ਾ ਚੱਲਦੀ ਰਹੂ।